SSP ਦੇ ਦਫ਼ਤਰ ਨੂੰ ਤਾਲਾ ਲਾਉਣ, ਮੂਹਰੇ ਮੈਂ ਲੱਗੂ। ਤੇ ਮੇਰੇ ਪੁਲਿਸ ਵਾਲੇ ਵੀਰ ਖੜੇ ਨੇ, ਇਹ ਨਾ ਹੋਵੇ ਲਾਠੀ ਚਾਰਜਾ ਕਰੋ, ਗੋਲੀ ਚਲਾਉਣੀ ਹੈ ਤੇ ਮੇਰੇ ਤੇ ਚਲਾਉਣੀ ਹੈ, ਕਿਸੇ ਹੋਰ ਦੇ ਛਿੱਟ ਵੀ ਲੱਗੀ ਟੱਪਰ ਮਾਰ ਦੂੰ ਸਾਰੇ। ਜੇ ਤੁਸੀਂ ਇਹ ਸਮਝਦੇ ਹੋ ਸਾਨੂੰ ਹੱਥ ਪਾਉਣ ਵਾਲਾ ਕੋਈ ਜੰਮਿਆ ਨਹੀਂ, ਅਸੀਂ ਤੁਰਾਂਗੇ, ਲੋਕ ਸਹਿਮਤੀ ਦੇਣ। ਆਸਰਾ ਸੱਜੇ ਪਾਸੇ ਗੁਰਦੁਆਰਾ ਸਾਹਿਬ ਤੇ ਪਿੱਛੇ ਮੰਦਰ, ਤੇ ਪੁਲਿਸ ਵਾਲੇ ਤੁਸੀਂ ਤਿਆਰ ਹੋ ਜਾਓ। ਤੇ ਉਹ ਜੰਗਲ ਰਾਜ ਬਣਦਾ ਬਣਦਾ ਅੱਜ ਇੱਥੇ ਤੱਕ ਪਹੁੰਚ ਗਿਆ ਹੈ। ਦੀਵਾਲੀ ਵਾਲੇ ਦਿਨ ਚਲਾਉਣ ਵਾਲੇ ਪਟਾਕੇ ਗੋਲੀਆਂ ਦੀ ਸ਼ੇਪ 'ਚ, ਕੰਧਾਂ 'ਚ ਮੋਰੀਆਂ, ਸ਼ਟਰਾਂ 'ਚ ਮੋਰੀਆਂ ਕਰਕੇ ਸ਼ੀਸ਼ਿਆਂ 'ਚ। ਅਨਸੇਫ ਫੀਲ ਕਰਦੇ ਸੀ ਜਾਂ ਸਾਨੂੰ ਕੋਈ ਥ੍ਰੈਟ ਹੁੰਦੀ ਸੀ, ਸਾਡੀ ਪਹੁੰਚ ਸਭ ਤੋਂ ਪਹਿਲਾਂ ਪੁਲਿਸ ਤੱਕ ਹੁੰਦੀ ਸੀ, ਤੇ ਹੁਣ ਤਾਂ ਪੁਲਿਸ ਤੋਂ ਹੀ ਡਰ ਲੱਗਣ ਲੱਗ ਗਿਆ। ਹਾਲਾਤ ਕੋਈ ਆਪਣੇ ਦੇਸ਼ ਦੇ ਨਹੀਂ, ਦੂਜਿਆਂ ਦੇ ਜਿਨ੍ਹਾਂ ਦੇ ਹੋਰ ਹੀ ਬਦਤਰ ਹੋ ਗਏ ਸੀ, ਉਹਨਾਂ ਨੇ ਫਿਰ ਲੋਕਾਂ ਨੇ ਸਰਕਾਰਾਂ ਲਾ ਲਈਆਂ, ਤੇ ਅੱਜ ਉਹ ਨੌਬਤ ਆ ਗਈ ਹੈ ਸਰਕਾਰਾਂ ਤੱਕ ਹੱਥ ਪਾਉਣ ਦੀ। ਸਿਆਣਿਆਂ ਦਾ ਕਥਨ ਹੈ, ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਖਤਾ ਇਹ ਨਹੀਂ ਹੈ ਵੀ ਕੱਲ ਹੋਈ ਹੈ, ਇਸ ਤੋਂ ਪਹਿਲਾਂ ਹੀ ਬਹੁਤ ਵਾਰੀ ਹੋਈ। ਇੱਥੇ ਵੀਰ ਆ ਕੇ ਬੋਲ ਕੇ ਗਏ ਨੇ ਵੀ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਠੀਕ ਨਹੀਂ ਕਿਸੇ ਤੇ ਉਂਗਲ ਚੱਕ ਦੇਣੀ। ਜਦੋਂ ਅੱਤਵਾਦ ਸੀ ਉਦੋਂ ਕਿਹੜੀ ਸਰਕਾਰ ਸੀ? ਜਦੋਂ ਫਿਰ ਬੇਅਦਬੀਆਂ ਹੋਈਆਂ ਕਿਹੜੀ ਸਰਕਾਰ ਸੀ? ਤੇ ਪਿੱਛੇ ਜਦੋਂ ਇਹ ਸਰਕਾਰ ਤੋਂ ਪਹਿਲਾਂ ਸਿਰਾਂ 'ਚ ਰਾਡਾਂ ਮਾਰ-ਮਾਰ ਕੇ ਬੰਦੇ ਮੌਤ ਦੇ ਮੂੰਹ ਤੱਕ ਪਹੁੰਚਾਤੇ, ਜ਼ਖਮੀ ਕੀਤੇ, ਤਾਂ ਉਦੋਂ ਕਿਹੜੀ ਸਰਕਾਰ ਸੀ? ਸਰਕਾਰਾਂ ਸਾਰੀਆਂ 'ਚ ਹੀ ਦਿਨੋਂ ਦਿਨ ਗਿਰਾਵਟ ਆਈ ਹੈ। ਹੋ ਸਕਦਾ ਹੈ ਅਗਲੀ ਸਰਕਾਰ ਕੋਈ ਆਵੇ, ਉਦੋਂ ਫਿਰ ਆਪਾਂ ਇਹਨਾਂ ਨੂੰ ਚੰਗਾ ਕਹਿਣ ਲੱਗ ਜਾਈਏ ਵੀ ਇਹਦੇ ਨਾਲੋਂ ਤਾਂ ਉਹ ਚੰਗੇ ਸੀ। ਜਿਹੜੀ ਪਲਾਂ ਦੀ, ਲਮਹਿਆਂ ਦੀ ਖਤਾ ਹੁੰਦੀ ਹੈ, ਉਹ ਕੀ ਹੈ? 2023 'ਚ ਆਪਣੇ ਸਿਟੀ 2 ਚ FIR number, ਜੇ ਪੁਲਿਸ ਵਾਲੇ ਹੈਗੇ ਬੇਸ਼ੱਕ ਪੜ੍ਹ ਲੈਣ, FIR number 231 3 October 2023 ਨੂੰ ਰਜਿਸਟਰ ਹੋਈ ਸੀ। ਮਸਲਾ ਕੀ ਸੀ? ਕਿਸੇ ਗੈਂਗਸਟਰ ਟਾਈਪ ਬੰਦੇ ਨੇ ਜੇਲ੍ਹ ਚੋਂ ਫੋਨ ਕੀਤਾ ਮਾਨਸਾ ਦੇ ਕਿਸੇ ਵਪਾਰੀ ਨੂੰ ਵੀ ਸਾਨੂੰ ਇੰਨੇ ਲੱਖ ਰੁਪਈਆ ਚਾਹੀਦਾ, ਨਹੀਂ ਤਾਂ ਤੇਰਾ ਮੁੰਡਾ ਮਾਰ ਦਿਆਂਗੇ।
FIR ਦੀ ਕਾਪੀ ਜੇ ਕੋਈ ਲੈਣੀ ਚਾਹੇ ਮੈਥੋਂ ਲੈ ਸਕਦਾ। ਤਾਂ ਉਹਦੀ ਇੰਨੀ ਕੁ ਤਾਂ ਹੋਈ ਵੀ ਜਦੋਂ SSP ਤੱਕ ਮੁੱਦਾ ਗਿਆ, FIR ਦਰਜ ਹੋ ਗਈ। ਇਹ ਨਹੀਂ ਸੀ ਵੀ ਪਹਿਲੇ ਦਿਨ ਹੀ ਉਹ ਗਿਆ ਤੇ ਦਰਜ ਹੋ ਗਈ। ਤੁਹਾਨੂੰ ਪਤਾ ਹੀ ਹੈ FIR ਦਰਜ ਕਰਾਉਣਾ ਕਿੰਨੀਆਂ ਔਖੀਆਂ ਨੇ ਇੱਥੇ। ਉਸ ਤੋਂ ਬਾਅਦ ਇਹ ਨਹੀਂ ਵੀ ਕੋਈ ਸਬੂਤ ਨਹੀਂ ਦਿੱਤਾ, ਪੈਸੇ ਮੰਗਣ ਗਿਆ ਦਾ ਦੁਕਾਨ ਤੇ ਸਬੂਤ ਵੀ ਦੇਤਾ, ਫੋਟੋਗ੍ਰਾਫਸ ਦੇਤੀਆਂ, ਕੈਮਰੇ 'ਚ ਸਾਰਾ ਕੁਝ ਆ ਗਿਆ। ਕੋਈ ਇਹ ਨਹੀਂ ਇਕੱਲਾ ਫੋਨ ਕੀਤਾ ਸੀ, WhatsApp message ਭੇਜੇ ਵੀ ਸੋਧ ਦਿਆਂਗੇ, ਫਿਲਮੀ ਸਟਾਈਲ 'ਚ ਡਾਇਲੌਗ ਵੀ ਮਾਰੇ ਗਏ ਵੀ ਸੋਧ ਦਿਆਂਗੇ, ਫਰਕ ਰੱਖ ਕੇ ਸ਼ੇਰਾ। ਤਫਤੀਸ਼ ਹੋਈ, ਉਹ ਤਾਂ ਇੱਕ ਵਾਰੀ ਫੜੇ ਹੋਣਗੇ ਜਿਹੜੇ ਗਏ ਸੀ, ਪਰ ਸ਼ਿਕਾਇਤਕਰਤਾ ਨੂੰ ਬੁਲਾ ਲੈਂਦੇ ਸੀ, ਬਿਠਾ ਲੈਂਦੇ ਸੀ। SSP ਨਾਲ ਦੇ ਵੀ ਧਿਆਨ 'ਚ ਲਿਆਂਦਾ, SHO ਨੂੰ ਵੀ ਬੇਨਤੀ ਕੀਤੀ ਵੀ ਯਾਰ ਇਹਦਾ ਕੋਈ ਖੁਰਾ ਖੋਜ ਲੱਭ ਕੇ ਕੋਈ ਫੈਸਲਾ ਕਰੋ। ਅਖੀਰ 'ਚ ਮੌਕੇ ਦੇ SHO ਸਾਹਿਬ ਮੂਹਰੇ ਸਤਿਕਾਰਯੋਗ ਵੀ ਲਾ ਦੇਣਾ, ਸਤਿਕਾਰਯੋਗ SHO ਸਾਹਿਬ, ਉਹਨਾਂ ਨੇ ਫੈਸਲਾ ਕੀ ਕੀਤਾ ਉਹਦਾ? ਕਹਿੰਦਾ ਜੀ ਤਫਤੀਸ਼ ਕਰ ਲਈ, ਉਹ 'ਚੋਂ ਉਹ ਕਹਿੰਦੇ ਨੇ ਵੀ ਅਸੀਂ ਤਾਂ ਉਧਾਰੇ ਮੰਗੇ ਸੀ, ਤੇ ਆਹ ਉਧਾਰੇ ਮੰਗਣ ਵਾਲੀਆਂ ਚਿੱਠੀਆਂ ਮੈਨੂੰ ਲੱਗਦੀਆਂ ਇਕੱਲੇ ਉਹਨਾਂ ਨੂੰ ਨਹੀਂ ਸੀ ਆਈ, ਸ਼ਹਿਰ ਦੇ ਕਾਫੀ ਵਪਾਰੀਆਂ ਨੂੰ ਆਈਆਂ ਹੋਣਗੀਆਂ। ਤੇ ਜਦੋਂ ਪ੍ਰਸ਼ਾਸਨ ਦਾ, ਸਰਕਾਰਾਂ ਦਾ ਇਸ ਤਰ੍ਹਾਂ ਦੀ ਸੋਚਣੀ ਬਣ ਜੇ ਵੀ ਸ਼ਾਇਦ ਲੋਕ ਅਸੀਂ ਬੇਵਕੂਫ ਬਣ ਜਾਣਗੇ, ਤਾਂ ਫਿਰ ਉਦੋਂ ਉੱਥੇ ਨੰਗਾ ਨਾਚ ਹੁੰਦਾ ਹੁੰਦਾ ਜੰਗਲ ਰਾਜ ਬਣ ਜਾਂਦਾ ਹੈ। ਤੇ ਉਹ ਜੰਗਲ ਰਾਜ ਬਣਦਾ ਬਣਦਾ ਅੱਜ ਇੱਥੇ ਤੱਕ ਪਹੁੰਚ ਗਿਆ ਹੈ। ਦੀਵਾਲੀ ਵਾਲੇ ਦਿਨ ਚਲਾਉਣ ਵਾਲੇ ਪਟਾਕੇ ਗੋਲੀਆਂ ਦੀ ਸ਼ੇਪ 'ਚ, ਕੰਧਾਂ 'ਚ ਮੋਰੀਆਂ, ਸ਼ਟਰਾਂ 'ਚ ਮੋਰੀਆਂ ਕਰਕੇ, ਸ਼ੀਸ਼ਿਆਂ 'ਚ। ਅੱਜ ਮੈਂ ਇੱਥੋਂ ਸੈਰ ਕਰਨ ਤੱਕ ਦੀ ਹੋਈ ਤਾਂ ਘਟਨਾ ਸੁਣਾਉਣਾ। ਸੈਰ ਕਰਕੇ ਵਾਟਰ ਬੱਸ 'ਚੋਂ ਨਿਕਲਿਆ ਤਾਂ ਸੋਹਣੀ ਇੱਕ ਚੌਕੀ ਜਿੰਨੀ ਪੁਲਿਸ ਉੱਥੇ ਖੜ੍ਹੀ ਸੀ। ਉਦੋਂ ਗਾਹਾਂ ਘਰੋਂ ਨਿਕਲਿਆ, ਤਿਆਰ ਹੋ ਕੇ ਗਊਸ਼ਾਲਾ ਦੇ ਗੇਟ ਤੇ ਵੀ ਖੜ੍ਹੇ ਸੀ।
ਰਸਤੇ 'ਚ ਦੇਖਦੇ ਦੇਖਦੇ ਆਹ ਜਦੋਂ 12 ਹੱਟਾਂ ਚੌਕ 'ਚ ਆਏ ਤਾਂ ਮੇਰੇ ਡਰਾਈਵਰ ਨੇ ਮੈਨੂੰ ਕਿਹਾ, ਕਹਿੰਦੇ ਜੀ ਅੱਜ ਕਿਸੇ VIP ਨੇ ਆਉਣਾ ਲੱਗਦਾ ਜੀ, ਪੁਲਿਸ ਥਾਂ ਥਾਂ ਖੜੀ ਹੈ। ਮੈਂ ਤੈਨੂੰ ਕੱਲ੍ਹ ਸ਼ਾਮ ਦੀ ਜਿਹੜੀ VIP ਘਟਨਾ ਹੋਈ ਉਹਦਾ ਨਹੀਂ ਪਤਾ ਹੋਣਾ। ਕਹਿੰਦੇ ਕਿਵੇਂ ਜੀ? ਮੈਂ ਇੱਥੇ ਗੋਲੀ ਚੱਲੀ ਹੈ ਵਪਾਰੀ ਤੇ, ਦਹਿਸ਼ਤ ਪੈਦਾ ਕੀਤੀ ਹੈ ਤੇ ਨਾਲ ਉਸ ਰੋਸ 'ਚ ਅੱਜ ਬਾਜ਼ਾਰ ਬੰਦ ਹੈ, ਆਉਣਾ ਕਿਸੇ ਨੇ ਨਹੀਂ, ਇੱਥੋਂ ਤਾਂ ਲੋਕ ਜਾਣ ਨੂੰ ਤਿਆਰ ਬੈਠੇ ਨੇ, ਪਰ ਜਾਵਾਂਗੇ ਕਿੱਥੇ? ਪੰਜਾਬ ਦਾ ਕਿਹੜਾ ਕੋਨਾ ਹੈ ਜਿਹੜਾ ਸੇਫ ਹੋਵੇ? ਤੇ ਇੱਥੇ ਅੱਜ ਰੋਸ ਵਜੋਂ ਮੰਡੀ ਬੰਦ ਕੀਤੀ ਗਈ ਹੈ। ਰੋਸ ਵਜੋਂ ਤਾਂ ਸ਼ਾਇਦ ਆਪਾਂ ਆਪਣੀ ਸਕਸੈਸ ਵਾਸਤੇ ਕਹਿ ਲਈਏ, ਲੋਕ ਤਾਂ ਡਰਦੇ ਹੀ ਬੰਦ ਕਰ ਦਿੰਦੇ ਨੇ ਵਿਚਾਰੇ, ਕੀ ਕਰਨ। ਤੇ ਹੁਣ ਜੇ ਉਹ 2023 ਵਾਲੀ ਘਟਨਾ ਤੇ ਕੋਈ ਅਸਰ ਕੀਤਾ ਹੁੰਦਾ ਪੁਲਿਸ ਨੇ, ਤਾਂ ਸ਼ਾਇਦ ਉਹ ਤੋਂ ਬਾਅਦ ਹੋਈਆਂ ਘਟਨਾ ਤੇ ਕੱਲ੍ਹ ਵਾਲੀ ਘਟਨਾ ਨਾ ਵਾਪਰਦੀ। ਕਿਉਂਕਿ ਜੇ ਕਿਸੇ ਵਪਾਰੀ ਦਾ ਨਾਂ ਲੈਂਦੇ ਆਪਾਂ ਜਾਂ ਕੋਈ ਹੋਰ ਆ, ਉਹ ਕਈ ਵਾਰੀ ਬੰਦਾ ਮਹਿਸੂਸ ਕਰਦਾ ਵੀ ਯਾਰ ਮੇਰਾ ਨਾਂ ਕਾਹਨੂੰ ਲੈਣਾ ਸੀ। ਪਰ ਉਹਦੀ ਹਿੰਮਤ ਸੀ ਵਪਾਰੀ ਦੀ, ਜਿਹਨੇ FIR ਦਰਜ ਕਰਾਉਣ ਤੱਕ ਮਸਲਾ ਲੈ ਗਿਆ ਪੁਲਿਸ ਕੋਲ, ਨਹੀਂ ਤਾਂ ਸ਼ਾਇਦ FIR ਵੀ ਦਰਜ ਨਾ ਹੁੰਦੀ। ਤੇ ਇਹੀ ਕਾਰਨ ਹੈ ਜਿਹਦੇ ਕਰਕੇ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਵੀ ਕੋਈ ਬੰਦਾ ਸੇਫ ਨਹੀਂ ਹੈ। ਨਹੀਂ ਤਾਂ ਆਪਾਂ ਅੱਗੇ ਇਹ ਹੁੰਦਾ ਸੀ ਵੀ ਜਦੋਂ ਅਨਸੇਫ ਫੀਲ ਕਰਦੇ ਸੀ ਜਾਂ ਸਾਨੂੰ ਕੋਈ ਥ੍ਰੈਟ ਹੁੰਦੀ ਸੀ, ਸਾਡੀ ਪਹੁੰਚ ਸਭ ਤੋਂ ਪਹਿਲਾਂ ਪੁਲਿਸ ਤੱਕ ਹੁੰਦੀ ਸੀ, ਤੇ ਹੁਣ ਤਾਂ ਪੁਲਿਸ ਤੋਂ ਹੀ ਡਰ ਲੱਗਣ ਲੱਗ ਗਿਆ। ਅੱਤਵਾਦ ਵੇਲੇ ਸੁਣਦੇ ਹੁੰਦੇ ਸੀ, ਕਹਿੰਦੇ ਵੀ ਰਾਤ ਨੂੰ ਦਾੜ੍ਹੀਆਂ ਖੁੱਲ੍ਹੀਆਂ ਛੱਡ ਕੇ ਤੇ ਪੱਗਾਂ ਬੰਨ੍ਹ ਕੇ ਉਸ ਤਰ੍ਹਾਂ ਦੀਆਂ ਲੰਗਰ ਪ੍ਰਸ਼ਾਦਾ ਛਕ ਕੇ ਆਉਂਦੇ ਸੀ, ਦੂਜੇ ਦਿਨ ਪੰਚਾਇਤ ਇਕੱਠੀ ਕਰਕੇ ਉਹਨਾਂ ਨੂੰ ਹੀ ਫਾਲਣ ਕਰ ਲੈਂਦੇ ਸੀ, ਨਾ ਆਪ ਹੀ ਦੱਸੀ ਜਾਂਦੇ, ਤੇ ਚੋਰੀ ਇੱਥੋਂ ਉਹਨਾਂ ਦੀ ਫੜੀ ਜਾਂਦੀ, ਪਰ ਬੋਲਦਾ ਨਹੀਂ ਸੀ ਕੋਈ ਡਰਦਾ। ਹੁਣ ਤੋਂ ਵੀ ਵੱਧ ਡਰਦੇ ਸੀ, ਨਾਲ ਦੱਸਦੇ ਸੀ ਸਾਨੂੰ ਪਤਾ ਨਹੀਂ ਤੇਰੇ ਖੱਬੇ ਪਾਸੇ ਵਾਲੀ ਕੰਧ ਟੱਪੇ ਸੀ। ਜੇ ਅਗਲਾ ਕਹਿੰਦਾ ਨਾ ਜੀ ਕੋਈ ਟੱਪਿਆ ਨਹੀਂ, ਉਹ ਤਾਂ ਜੀ ਪਾਣੀ ਲਾ ਕੇ ਕੋਈ ਮੁੰਡਾ ਖੁੰਡਾ ਹੈ, ਸਾਨੂੰ ਨਹੀਂ ਪਤਾ, ਰਾਤ ਕੱਦੂ ਦੀ ਸਬਜ਼ੀ ਬਣਾਈ ਸੀ, ਐਂ ਕਰਕੇ ਝਾੜ ਲੈਂਦੇ ਸੀ। ਤੇ ਲੋਕ ਦੂਜੇ ਦਿਨ ਆੜ੍ਹਤੀਆਂ ਦੇ ਦਰਵਾਜ਼ੇ ਤੇ ਖੜ੍ਹੇ ਹੁੰਦੇ ਸੀ ਵੀ ਇੰਨੇ ਕੁ ਪੈਸੇ ਮੰਗਦੇ ਜੀ। ਵਪਾਰੀਆਂ ਨੇ ਚਾਹੇ ਉਹ ਚੀਜ਼ ਨਾ ਦੇਖੀ, ਉਹ ਪਿੰਡਾਂ ਜ਼ਿਆਦਾ ਵਾਪਰੀ ਸੀ, ਪਰ ਉਹਨਾਂ ਨੂੰ ਪੈਸੇ ਦੇਣ ਵੇਲੇ ਪਤਾ ਲੱਗ ਜਾਂਦੇ ਸੀ ਵੀ ਇੰਨੇ 'ਚ ਛੁੱਟਿਆ ਮੁੰਡਾ। ਤੇ ਜਦੋਂ ਜ਼ਿਆਦਾ ਕਸੂਰ ਮੈਂ ਸਮਝਦਾ ਉਹਨਾਂ ਦਾ ਹੁੰਦਾ ਜਿਨ੍ਹਾਂ ਦੀ ਜ਼ਿੰਮੇਵਾਰੀ ਉਸ ਕ੍ਰਾਈਮ ਨੂੰ ਰੋਕਣ ਦੀ ਹੁੰਦੀ ਹੈ।
ਕਿਉਂਕਿ ਕ੍ਰਾਈਮ ਵਾਲਿਆਂ ਦਾ ਕ੍ਰਾਈਮ ਕਰਨਾ ਹੀ ਹੈ, ਉਹਦੇ ਲਈ ਵੀ ਸਰਕਾਰ ਦੇ ਅਲੱਗ ਵਿਭਾਗ ਬਣੇ ਹੋਏ ਨੇ, ਪ੍ਰੋਬੇਸ਼ਨਰ ਅਫਸਰ ਰੱਖੇ ਹੁੰਦੇ ਨੇ ਹਰੇਕ ਸਬ ਡਿਵੀਜ਼ਨ 'ਚ, ਜਿਨ੍ਹਾਂ ਨੇ ਇਹ ਦੇਖਣਾ ਹੁੰਦਾ ਹੈ ਵੀ ਕ੍ਰਾਈਮ ਕਰਕੇ ਸਜ਼ਾ ਕੱਟਣ ਤੋਂ ਬਾਅਦ ਵੀ ਜੋ ਸਮਾਜ ਚਲੇ ਗਿਆ ਬੰਦਾ, ਤੇ ਅੱਜ ਕੱਲ੍ਹ ਉਹਦੀ ਐਕਟੀਵਿਟੀ ਕੀ ਹੈ, ਪਹਿਲਾਂ ਨਾਲੋਂ ਸੁਧਰਿਆ ਕਿ ਨਹੀਂ ਸੁਧਰਿਆ। ਜੇ ਕਿਸੇ ਦਾ ਗਲਤੀ ਨਾਲ ਵੀ ਅੱਤਵਾਦ ਦਾ ਨਾਂ ਆ ਗਿਆ, ਅੱਜ ਤੱਕ ਪੁਲਿਸ ਮਹੀਨੇ ਬਾਅਦ ਉਹਨਾਂ ਦੇ ਜਾ ਕੇ ਹਾਜ਼ਰੀ ਲਾਉਂਦੀ ਆ, ਪਤਾ ਨਹੀਂ ਕਿੱਡਾ ਕੁ ਗੁਨਾਹਗਾਰ ਹੈ, ਫੋਟੋ ਖਿੱਚ ਕੇ ਭੇਜਣੀ ਪੈਂਦੀ ਹੈ, ਹਾਂ ਜੀ ਘਰੇ ਮਿਲ ਗਿਆ ਸੀਗਾ। ਤੇ ਅੱਜ ਉਸ ਤਰ੍ਹਾਂ ਦੇ ਹਾਲਾਤਾਂ 'ਚ ਅਸੀਂ ਜੀ ਰਹੇ ਹਾਂ। ਤੇ ਹੁਣ ਹਾਲਾਤ ਕੋਈ ਆਪਣੇ ਦੇਸ਼ ਦੇ ਨਹੀਂ, ਦੂਜਿਆਂ ਦੇ, ਜਿਨ੍ਹਾਂ ਦੇ ਹੋਰ ਹੀ ਬਦਤਰ ਹੋ ਗਏ ਸੀ, ਉਹਨਾਂ ਨੇ ਫਿਰ ਲੋਕਾਂ ਨੇ ਸਰਕਾਰਾਂ ਲਾਹ ਲਈਆਂ, ਖਿੱਚ ਕੇ ਫੜ ਲਈਆਂ। ਆਪਣੇ ਉਸ ਤਰ੍ਹਾਂ ਦੀ ਨੌਬਤ ਆਉਂਦੀ ਜਾਂਦੀ ਹੈ। ਟਾਈਮ ਦੀ ਸ਼ਾਰਟੇਜ ਤਾਂ ਨਹੀਂ ਕਿਤੇ ਹੈ? ਟਾਈਮ ਦੀ ਸ਼ਾਰਟੇਜ ਹੈ ਜੀ। ਚਲੋ ਮੈਂ ਇੱਕ ਫਾਈਨਲ ਗੱਲ ਕਰ ਲੈਂਦਾ, ਕਿਉਂਕਿ ਜੇ ਉਹ ਇਹੋ ਜਿਹੀ ਨਹੀਂ ਕਰਦੇ ਤਾਂ ਫਿਰ ਕੁਦਰਤੀ ਐ ਵਾਰੀ ਵਾਰੀ ਇਕੱਠੇ ਹੋਣ ਦਾ ਕੋਈ ਫਾਇਦਾ ਨਹੀਂ, ਆਰਾਮ ਨਾਲ ਘਰੇ ਬੈਠਿਆ ਕਰੋ। ਤੇ ਅੱਜ ਉਹ ਨੌਬਤ ਆ ਗਈ ਹੈ ਸਰਕਾਰਾਂ ਤੱਕ ਹੱਥ ਪਾਉਣ ਦੀ। ਤੇ ਜੇ ਤੁਸੀਂ ਸਹਿਮਤ ਹੋ, ਇੱਥੇ ਸਾਡੇ ਇੱਕ ਵੀਰ ਆਏ ਸੀ, ਉਹ ਜਿਹੜੇ ਕੋਈ ਇਨਫੋਰਮੇਸ਼ਨ ਦਿੰਦੇ ਨੇ, ਇਨਫਾਰਮਰ ਹੁੰਦੇ, ਉਹਨਾਂ ਤੋਂ ਡਰਦੇ ਕਹਿ ਰਹੇ ਸੀ ਵੀ ਉਹ ਐਂ ਕਰਦੇ ਆ, ਐਂ ਕਰਦੇ ਆ, ਤੇ ਉਹੀ ਤਾਂ ਆਪਣਾ ਕੰਮ ਬਣਾਉਂਦੇ ਨੇ, ਉਹੀ ਤਾਂ ਦੱਸਦੇ ਆ ਜਾ ਕੇ ਵੀ ਕੀ ਲੋਕਾਂ ਦਾ ਰੋਹ ਕੀ ਹੈ। ਤੇ ਅੱਜ ਚਾਹੇ ਇਨਫਾਰਮਰ ਬੈਠੇ ਨੇ, ਪੁਲਿਸ ਵਾਲੇ ਵੀ ਘੱਟ ਹੀ ਨੇ, ਉਹ ਤਾਂ ਖਾਸੇ ਹੋਣੇ ਚਾਹੀਦੇ ਸੀ ਜੇ ਮੰਡੀ ਦੇ ਵਿੱਚ ਮੰਡੀ ਦਾ ਰੋਹ ਹੈ। ਤੇ ਉਸ ਹਿਸਾਬ ਨਾਲ ਮੇਰੇ ਮੁਤਾਬਕ ਤਾਂ ਇਹ ਹੈ, ਸਿੰਬੋਲਿਕ ਤੌਰ ਤੇ ਮਾਨਸਾ ਦੇ ਲੋਕ SSP ਦੇ ਦਫ਼ਤਰ ਨੂੰ ਤਾਲਾ ਲਾਉਣ। ਜੇ ਕਿਸੇ ਨੂੰ ਡਰ ਲੱਗਦਾ ਪਿੱਛੇ ਰਹਿ ਜੇ, ਸਹਿਮਤੀ ਤੁਸੀਂ ਦੇਣੀ ਹੈ, ਮੂਹਰੇ ਮੈਂ ਲੱਗੂ। ਤੇ ਮੇਰੇ ਪੁਲਿਸ ਵਾਲੇ ਵੀਰ ਖੜੇ ਨੇ, ਜੋ ਅਸੀਂ ਉੱਧਰ ਜਾਵਾਂਗੇ, ਇਹ ਨਾ ਹੋਵੇ ਲਾਠੀ ਚਾਰਜਾ ਕਰੋ, ਗੋਲੀ ਚਲਾਉਣੀ ਹੈ ਤੇ ਮੇਰੇ ਤੇ ਚਲਾਉਣੀ ਹੈ, ਕਿਸੇ ਹੋਰ ਦੇ ਛਿੱਟ ਵੀ ਲੱਗੀ ਟੱਪਰ ਮਾਰ ਦੂੰ ਸਾਰੇ। ਜੇ ਤੁਸੀਂ ਇਹ ਸਮਝਦੇ ਹੋ ਹਾਂ ਸਾਨੂੰ ਹੱਥ ਪਾਉਣ ਵਾਲਾ ਕੋਈ ਜੰਮਿਆ ਨਹੀਂ, ਅਸੀਂ ਤੁਰਾਂਗੇ, ਲੋਕ ਸਹਿਮਤੀ ਦੇਣ, ਸ਼ਾਂਤਮਈ ਜਾਵਾਂਗੇ। ਆਸਰਾ ਸੱਜੇ ਪਾਸੇ ਗੁਰਦੁਆਰਾ ਸਾਹਿਬ ਤੇ ਪਿੱਛੇ ਮੰਦਰ, ਠੀਕ ਹੈ, ਆਪਾਂ ਜਾਵਾਂਗੇ, ਤੁਰੋ, ਲੱਗਦਾ ਮੈਂ ਮੂਹਰੇ, ਤੇ ਪੁਲਿਸ ਵਾਲਿਓ ਤੁਸੀਂ ਤਿਆਰ ਹੋ ਜਾਓ। ਆਪਦੇ ਮੂਹਰੋਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਰੋਕਣਾ ਤਾਂ ਗੋਲੀ ਨਾਲ ਮਾਰਨੀ ਹੈ, ਤੇ ਜੇ ਮਾਰਨੀ ਹੈ ਤਾਂ ਮੇਰੇ ਮਾਰਨੀ ਹੈ, ਉਸ ਤੋਂ ਬਾਅਦ ਜੇ ਕਿਸੇ ਦੇ ਛਿੱਟ ਵੀ ਲੱਗੀ ਸੋਚ ਲਿਓ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ, ਤੇ ਇੱਕ ਨਾਰਾ ਬੁਲੰਦ ਕਰ ਦਿਓ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ।